ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਡਿਫਰੈਂਟ ਵਿਚਾਰ ਸੁਣਨ ਦਾ ਮੌਕਾ ਮਿਲਿਆ। Gurtej singh ਜੀ ਨੇ ਖਾਲਿਸਤਾਨ ਤੇ ਖਾਲਸਾ ਰਾਜ ਦਾ ਫਰਕ ਸਮਝਾਉਣ ਦੀ ਤੁਹਾਡੇ ਸਾਹਮਣੇ ਕੋਸ਼ਿਸ਼ ਕੀਤੀ। ਪ੍ਰੋਫੈਸਰ ਢਿੱਲੋਂ ਬਹੁਤ ਭਾਵੁਕ ਹੋ ਗਏ ਤੇ ਉਹਨਾਂ ਨੇ ਆਪਣੇ ਵਿਚਾਰ ਰੱਖੇ ਕਿ ਕਿਸ ਤਰ੍ਹਾਂ ਸਾਰਿਆਂ ਦਾ ਟੀਚਾ ਕੀ ਹੋਣਾ ਚਾਹੀਦਾ ਤੇ ਕੀ ਵਿਚਾਰ ਹੋਣੇ ਚਾਹੀਦੇ ਨੇ। ਅੱਜ ਬੇਸਿਕਲੀ ਆਪਾਂ ਇੱਥੇ ਇਕੱਠੇ ਹੋਏ ਹਾਂ ਇਹ ਗੱਲ ਕਰਨ ਲਈ ਜਿਹੜੀ narain singh chaura ਜੀ ਨੇ ਕਿਤਾਬ ਲਿਖੀ ਹੈ। ਮੈਨੂੰ ਯਾਦ ਹੈ ਉਹ ਦਿਨ ਜਿਸ ਦਿਨ ਜੀ ਬੀ ਐਸ ਸੰਧੂ ਦੀ ਕਿਤਾਬ ਇੱਥੇ ਰਿਲੀਜ਼ ਹੋਈ ਸੀ, ਇਸੇ ਹੀ ਸੰਸਥਾ 'ਚ, ਇੱਥੇ ਹੀ ਮੈਨੂੰ ਬੁਲਾਇਆ ਗਿਆ ਸੀ ਉਹਦੀ ਪ੍ਰਧਾਨਗੀ ਕਰਨ ਵਾਸਤੇ, ਤੇ ਮੈਂ ਉਸ ਦਿਨ ਵੀ ਬੋਲਿਆ ਸੀ। ਉਹਨਾਂ ਦੀ ਕਿਤਾਬ ਦਾ ਇੱਥੇ ਕੋਈ ਸਵਾਗਤ ਨਹੀਂ ਹੋਇਆ ਸੀ, ਰਾਦਰ ਕ੍ਰਿਟਿਸਿਜ਼ਮ ਹੋਇਆ ਸੀ। ਤੇ ਮੈਨੂੰ ਵੀ ਯਾਦ ਹੈ ਕਿ ਮੈਂ ਵੀ ਇਸ ਬਾਰੇ ਆਪਣੇ ਵਿਚਾਰ ਕੀਤੇ ਸੀ, ਸਪੈਸ਼ਲੀ ਜਿਹੜਾ ਉਹਨਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ ਸੀ ਸੰਤਾਂ ਬਾਰੇ, ਸੰਤਾਂ ਦੇ ਬਾਰੇ ਕਿਹਾ ਗਿਆ ਸੀ ਕਿ ਕਾਂਗਰਸ ਦੇ ਏਜੰਟ ਨੇ। ਮੈਂ ਉਹਦੀ ਬੜੀ ਨਿਖੇਧੀ ਕੀਤੀ ਸੀ। ਮੈਂ ਕਿਹਾ ਸੀ ਕਿ ਸੰਤ ਕੁਝ ਵੀ ਹੋ ਸਕਦੇ ਨੇ, ਪਰ ਇਹ ਇੱਕ ਜਿਹੜਾ ਪ੍ਰੋਪੇਗੈਂਡਾ ਹੈ ਨਾ, ਉਹਨੂੰ ਇਹ ਵਰਤਾਂਤ ਕੀਤਾ ਗਿਆ ਸੀ। ਉਸ ਦੌਰਾਨ ਹੀ ਉਸ ਦਿਨ ਮੈਂ narain singh chaura ਜੀ ਨੂੰ ਪਹਿਲਾਂ ਨਹੀਂ ਸੀ ਜਾਣਦਾ। ਮੈਨੂੰ ਯਾਦ ਹੈ ਉਸ ਦਿਨ ਜਿਸ ਦਿਨ ਇਹ ਜੀ ਬੀ ਐਸ ਸਿੱਧੂ ਦੀ ਕਿਤਾਬ ਇੱਥੇ ਰਿਲੀਜ਼ ਹੋਈ ਸੀ, ਇਹ ਮੈਨੂੰ ਮਿਲੇ ਸੀ। ਇਹਨਾਂ ਦੀ ਮੇਰੀ ਮੁਲਾਕਾਤ, ਪਹਿਲੀ ਮੁਲਾਕਾਤ ਉਸ ਦਿਨ ਹੋਈ ਸੀ। ਉਸ ਤੋਂ ਕੁਝ ਦੇਰ ਬਾਅਦ ਮੈਨੂੰ ਇੱਕ ਮੈਸੇਜ ਆਇਆ ਇਹਨਾਂ ਦਾ ਕਿ ਮੈਂ ਇੱਕ ਕਿਤਾਬ ਲਿਖੀ ਹੈ khalistan virudh sazish, ਤੇ ਇਹਦੇ 'ਚ ਮੈਂ ਜਿਹੜੇ ਜੀ ਬੀ ਐਸ ਸਿੱਧੂ ਨੇ ਜਿਹੜੇ ਸਾਰੇ ਤੱਥ ਦਿੱਤੇ ਨੇ ਉਹਨਾਂ ਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਨਕਾਰਿਆ ਹੈ। ਇਹ ਕਿਤਾਬ ਮੈਨੂੰ ਇਹਨਾਂ ਨੇ ਕਾਫੀ ਮਹੀਨੇ ਪਹਿਲਾਂ ਇਹ ਇਸੇ ਹੀ ਸੰਸਥਾ ਦੇ ਥਰੂ ਮੇਰੇ ਭਿਜਵਾਈ ਸੀ, ਤੇ ਮੈਂ ਥੋੜ੍ਹੀ ਜਿਹੀ ਗੁਸਤਾਖੀ ਕਰਨਾ ਕਿ ਮੈਂ ਪੂਰੀ ਤਰ੍ਹਾਂ ਇਹਨੂੰ ਗੋ ਥਰੂ ਨਹੀਂ ਕਰ ਸਕਿਆ, ਕਿਉਂਕਿ ਅੱਜ ਸਡਨਲੀ ਇਹਨਾਂ ਦਾ ਕੱਲ੍ਹ ਪਰਸੋਂ ਮੈਨੂੰ ਮੈਸੇਜ ਆਇਆ ਸੀ ਕਿ ਇੱਥੇ ਕੁਝ ਦਿਨ ਪਹਿਲਾਂ ਇਹਨਾਂ ਦਾ ਇੱਕ ਹੋਰ ਵੀ ਮੈਸੇਜ ਮੈਨੂੰ ਆਇਆ ਸੀ ਕਿ ਅੰਮ੍ਰਿਤਸਰ ਇਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ ਸੀ, ਮੈਂ ਉੱਥੇ ਹਾਜ਼ਰ ਨਹੀਂ ਹੋ ਸਕਿਆ ਤੇ ਅੱਜ ਮੈਂ ਇੱਥੇ ਹਾਜ਼ਰ ਹਾਂ। ਜੀ ਬੀ ਐਸ ਸਿੱਧੂ ਦੀ ਕਿਤਾਬ ਜਿਹੜੀ ਸੀ ਉਹ ਬਿਲਕੁਲ ਝੂਠ ਸੀ, ਉਹ ਕਿਸੇ ਤੱਥ 'ਤੇ ਨਹੀਂ ਸੀ, ਔਰ ਉਹਦੇ 'ਚ ਕਈ ਐਸੀਆਂ ਗੱਲਾਂ ਸੀ ਜਿਹੜੀਆਂ ਕਿ ਬਿਲਕੁਲ ਹਾਸੋਹੀਣ ਸਨ। ਜਿਸ ਤਰ੍ਹਾਂ ਕਿ ਉਹਨੇ ਇੱਕ ਉੱਥੇ ਜ਼ਿਕਰ ਕੀਤਾ ਕਿ ਇੰਦਰਾ ਗਾਂਧੀ ਕੈਨੇਡਾ 'ਚ ਗਈ ਸੀ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਬਚਾਇਆ। ਉਹ ਇੱਕ ਬੜੀ ਇੱਕ ਫੋਰਨ ਕੰਟਰੀ ਵਿੱਚ ਇੱਕ ਪ੍ਰਾਈਮ ਮਿਨਿਸਟਰ ਜਾਵੇ ਤੇ ਉੱਥੇ ਇੱਕ raw ਦਾ ਬੰਦਾ, ਉਹ ਸਾਰੀ ਗੌਰਮੈਂਟ ਜਿਹੜੀਆਂ ਉਹ ਫੇਲ ਹੋ ਗਈਆਂ ਤੇ ਇੱਕ raw ਦੇ ਬੰਦੇ ਨੇ ਬਚਾ ਲਿਆ। ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਉਹਨਾਂ ਦਾ ਕਿ ਤੁਹਾਡਾ ਜਿਹੜਾ ਨਜ਼ਰੀਆ ਹੈ ਇਸ ਕਿਤਾਬ ਦੇ ਵਿੱਚ, ਜਿਹੜਾ ਜੀ ਬੀ ਐਸ ਸਿੱਧੂ ਨੇ ਲਿਖਿਆ ਸੀ, ਉਹ ਸਿਰਫ ਉਹਨਾਂ ਦਾ ਨਜ਼ਰੀਆ ਸੀ ਤੇ ਉਹਨਾਂ ਦਾ ਪੱਖ ਜਿਹੜਾ ਸੀ ਨਾ ਬੇਸਿਕਲੀ ਉਹ ਸਰਦਾਰ ਸਵਰਨ ਸਿੰਘ ਦੇ ਸਨ ਇਨ ਲਾਅ ਨੇ, ਜੀ ਬੀ ਐਸ ਸਿੱਧੂ ਸਾਹਿਬ ਜਿਹੜੇ raw ਦੇ ਬੰਦੇ ਸੀ, ਉਹਨਾਂ ਦਾ ਜਿਹੜਾ ਇਨਫੋਰਮੇਸ਼ਨ ਜਾਂ ਜੋ ਕੁਝ ਵੀ ਉਹਨਾਂ ਦਾ ਤੱਥ ਸੀ, ਜਾਂ ਤਾਂ ਗੌਰਮੈਂਟ ਲੈਵਲ ਦੇ ਸੀ ਤੇ ਜਾਂ ਕੋਈ ਸਵਰਨ ਸਿੰਘ ਦੇ ਨਾਲ ਜਿਹੜੇ ਉਹਨਾਂ ਦੀ ਗੱਲਬਾਤ ਹੋਏਗੀ ਜਿਹੜੀ ਉਹਨਾਂ ਦੇ ਤਹਿਤ ਸੀ। ਇਸ ਕਰਕੇ ਉਹ ਕਿਤਾਬ ਸੱਚਾਈ ਤੋਂ ਬਹੁਤ ਦੂਰ ਸੀ। ਔਰ ਇਹ ਮੈਂ chaura ਸਾਹਿਬ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਐਸਾ ਐਫਰਟ ਲਾਇਆ ਕਿ ਉਸ ਕਿਤਾਬ ਦੇ ਤੱਥ ਨੂੰ ਜਿਹੜਾ ਨਾ ਸਬੂਤ ਦੇ ਜ਼ਰੀਏ ਜਿਹੜਾ ਉਹਨੂੰ ਨਕਾਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਇੱਕ ਬਹੁਤ ਵੱਡਾ ਐਫਰਟ ਹੈ, ਬਹੁਤ ਵੱਡਾ ਜ਼ਰੂਰੀ ਕੰਮ ਸੀ। ਉਸ ਵੇਲੇ ਕਾਫੀ ਮੇਰੇ ਕੋਲ ਮੈਨੂੰ ਯਾਦ ਹੈ ਕਿ ਇੱਥੇ ਪਿਆਰੇ ਲਾਲ ਗਰਗ ਜੀ ਵੀ ਬੋਲੇ ਸੀ ਤੇ ਉਹਨਾਂ ਨੇ ਉਸ ਕਿਤਾਬ ਨੂੰ ਇਹ ਕਿਹਾ ਸੀ ਕਿ ਇਹ ਬੀਜੇਪੀ ਨੇ ਲਿਖਵਾਈ ਕਿਤਾਬ ਹੈ। ਦੇਖੋ, ਜਿਹੜਾ ਕੁਝ ਹੋਇਆ, ਜਿਹੜਾ ਇਹ ਵਰਤਾਂਤ ਸਿੱਖਾਂ ਨਾਲ ਹੋਇਆ, ਉਹ ਹੋਇਆ ਕਾਂਗਰਸ ਰਜੀਮ ਦੇ ਵਿੱਚ। ਕਾਂਗਰਸ ਰਜੀਮ ਦੇ ਵਿੱਚ ਜੋ ਵਧੀਕੀਆਂ ਹੋਈਆਂ ਜਾਂ ਜੋ ਕੁਝ ਵੀ ਹੋਇਆ, ਪਰ ਉਸ ਗੱਲ ਨੂੰ ਅੱਜ ਤੱਕ ਵੀ ਪ੍ਰਚਲਿਤ ਕੀਤਾ ਜਾ ਰਿਹਾ ਹੈ ਜਿਹੜੀ ਇਸ ਵੇਲੇ ਕਿ ਕਾਂਗਰਸ ਸਰਕਾਰ ਉੱਥੇ ਨਹੀਂ ਹੈ। ਜੋ ਮਤਲਬ ਕੁਐਸਚਨ ਇਹ ਹੈ, ਜਿਹਨੂੰ ਆਪਾਂ ਡੀਪ ਸਟੇਟ ਕਹਿੰਦੇ ਹਾਂ, ਸਾਰੀ ਸਟੇਟ ਦੀ ਪਾਲਿਸੀ ਜਿਹੜੀ ਇੱਕ ਹੀ ਹੁੰਦੀ, ਉਹ ਚਾਹੇ ਕੋਈ ਗੌਰਮੈਂਟ ਆ ਜਾਏ, ਚਾਹੇ ਕੱਲ੍ਹ ਨੂੰ ਕੋਈ ਕਾਂਗਰਸ ਦੀ ਗੌਰਮੈਂਟ ਫਿਰ ਆ ਜਾਏ ਜਾਂ ਕੋਈ ਵੀ ਗੌਰਮੈਂਟ ਹੋਰ ਵੀ ਆ ਜਾਏ, ਉਹ ਉਹਨਾਂ ਦਾ ਜਿਹੜਾ ਨਜ਼ਰੀਆ ਨਾ ਉਹੀ ਰਹਿਣਾ ਹੈ ਜਿਹੜਾ ਖਾਸ ਤੌਰ 'ਤੇ ਮਿਨੋਰਿਟੀਜ਼ ਦੇ ਖਿਲਾਫ ਹੁੰਦਾ। ਇਸ ਕਰਕੇ ਇਹ ਕਲਮਬੰਦ ਹੋਣ ਦੀ ਲੋੜ ਹੈ ਕਿ ਸਾਨੂੰ ਸੋਚ ਕਰਨ ਦੀ ਲੋੜ ਹੈ ਕਿ ਇਹਨੂੰ ਕਿਸ ਤਰ੍ਹਾਂ ਆਪਣਾ ਜਿਹੜਾ ਤੱਥ ਹੈ। ਇੱਥੇ ਇਹ ਵੀ ਵਿਚਾਰ ਪ੍ਰਗਟ ਹੋਏ ਕਿ ਇਹ ਜਿਹੜਾ ਪ੍ਰੋਪੇਗੰਡਾ ਹੈ ਜਿਹੜਾ ਸਿੱਖਾਂ ਦੇ ਖਿਲਾਫ ਹੋਇਆ ਜਾਂ ਸੰਤਾਂ ਦੇ ਖਿਲਾਫ ਹੋਇਆ ਜਾਂ ਇਸ ਮੁਹਿੰਮ ਦੇ ਖਿਲਾਫ ਹੋਇਆ ਜਿਹੜੀ ਚੱਲੀ ਸੀ, ਉਹਦੇ ਬਾਰੇ ਸਾਡਾ ਵਰਤਾਂਤ ਜਿਹੜਾ ਨਾ ਸਾਡਾ ਸਾਡਾ ਪੱਖ ਪੇਸ਼ ਨਹੀਂ ਹੋ ਰਿਹਾ। ਇਹ ਇੱਕ chaura ਸਾਹਿਬ ਦੀ ਇੱਕ ਜਿਹੜੀ ਕਿਤਾਬ ਹੈ, ਇਹ ਇੱਕ ਇਸ ਵੱਲ ਕਦਮ ਹੈ ਤੇ ਹੋਰ ਵੀ ਹੋ ਸਕਦਾ ਹੈ ਕਿ ਜਿਹੜੇ ਬੁੱਧੀਵਾਨ ਨੇ, ਸਪੈਸ਼ਲੀ gurtej singh ਜੀ ਵਰਗੇ ਜਿਨ੍ਹਾਂ ਨੇ ਸਾਰਾ ਵੇਖਿਆ ਹੈ ਸਾਰਾ ਵਰਤਾਂਤ, ਉਹ ਕੋਸ਼ਿਸ਼ ਕਰਨ ਕਿ ਜਿਹੜੀ ਐਕਚੁਅਲ ਗੱਲ ਹੈ, ਜਿਹੜੀ ਸਿੱਖ ਸਟਰਗਲ ਦੀ ਗੱਲ ਹੈ ਜਾਂ ਸੰਤਾਂ ਦਾ ਜਿਹੜਾ ਰੋਲ ਸੀ, ਉਹਨੂੰ ਕਲਮਬੰਦ ਕਰਨ ਤੇ ਤਾਂ ਕਿ ਜਨਤਾ ਤੱਕ ਪਹੁੰਚਾਇਆ ਜਾਵੇ। ਮੈਂ ਸਮਝਦਾ ਕਿ ਇਹ ਗੱਲ ਜਿਹੜੀ ਗੌਰਮੈਂਟ ਪ੍ਰਚਾਰ ਕਰਦੀ ਆ ਨਾ, ਮੇਰੇ ਵਿਚਾਰ ਨਾਲ, ਮੇਰਾ ਨਿੱਜੀ ਵਿਚਾਰ ਇਹ ਹੈ ਕਿ ਬੜਾ ਮੁਸ਼ਕਲ ਹੈ ਕਿਸੇ ਸਿੱਖ ਨੂੰ ਉਸ ਗੱਲ 'ਤੇ ਕਨਵਿੰਸ ਹੋਣਾ। ਮੈਂ ਨੌਕਰੀ ਪੇਸ਼ੇ 'ਚ ਰਿਹਾ, ਉਸ ਤੋਂ ਬਾਅਦ ਜੁਡੀਸ਼ਰੀ 'ਚ ਰਿਹਾ, ਪਰ ਮੈਂ ਅੱਜ ਤੱਕ ਕਦੀ ਇਹ ਨਹੀਂ ਮੰਨਿਆ ਕਿ ਸੰਤਾਂ ਨੂੰ ਖੜ੍ਹਾ ਕੀਤਾ ਗਿਆ ਸੀ ਜਾਂ ਸੰਤਾਂ ਦੀ ਕੋਈ ਨੀਅਤ ਐਸੀ ਸੀ ਜਾਂ ਕੋਈ ਉਹ ਇਸ ਉਹ ਗੌਰਮੈਂਟ ਦੀ ਕੋਈ ਇੰਟੈਂਸ਼ਨ ਹੋ ਸਕਦੀ ਹੈ, ਪਰ ਸੰਤ ਇਹੋ ਜਿਹੇ ਸਾਜ਼ਿਸ਼ ਦਾ ਕਿਤੇ ਹਿੱਸਾ ਹੋਣ ਜਾਂ ਉਸ ਦੇ ਬਣੇ ਹੋਣ, ਬਿਲਕੁਲ ਨਹੀਂ ਹੋ ਸਕਦਾ। ਮੈਨੂੰ ਕਦੀ ਇਹ ਯਕੀਨ ਨਹੀਂ ਹੈ। ਮੈਂ ਸਮਝਦਾ ਕਿ ਹਰ ਸਿੱਖ ਨੂੰ ਇਹ ਯਕੀਨ ਹੋਊਗਾ ਕਿ ਇਹ ਗੱਲ ਝੂਠੀ ਹੈ, ਝੂਠੀ ਪ੍ਰਚਾਈ ਜਾ ਰਹੀ ਹੈ, ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ। ਤੋ ਬੇਸਿਕਲੀ ਤਾਂ ਸਾਨੂੰ ਪਤਾ ਹੈ ਸੱਚਾਈ ਦਾ, ਪਰ ਜਿਹੜੇ ਕੋਈ ਅਣਜਾਣ ਨੇ, ਦੇਖੋ ਉਹ ਜਨਰੇਸ਼ਨ ਚੇਂਜ ਹੋ ਗਈ, ਏਟੀਜ਼ ਦੀ ਗੱਲ ਹੈ ਅਤੇ ਹੁਣ ਆਪਾਂ ਬੈਠੇ ਹਾਂ ਦੋ ਹਜ਼ਾਰ ਪੱਚੀ ਦੇ ਵਿੱਚ। ਉਹ ਜਨਰੇਸ਼ਨ ਜਿਹੜੀ ਨਵੀਂ ਆਈ ਹੈ, ਪਰਹੈਪਸ ਉਹਨਾਂ ਨੂੰ ਇਸ ਗੱਲ ਦਾ ਗਿਆਨ ਸ਼ਾਇਦ ਨਹੀਂ ਹੋਊਗਾ। ਇਸ ਕਰਕੇ ਜ਼ਰੂਰਤ ਹੈ ਕਿ ਉਹ ਸਾਰੀ ਜਿਹੜੀ ਉਸ ਵੇਲੇ ਦੀ ਜਿਹੜੀ ਸੰਘਰਸ਼ ਦੀ ਜਿਹੜੀ ਸਾਰੀ ਬੈਕਗਰਾਉਂਡ ਸੀ, ਉਹਨੂੰ ਕਲਮਬੰਦ ਕੀਤਾ ਜਾਵੇ ਅਤੇ ਅੱਜ ਦੀ ਜਨਰੇਸ਼ਨ ਨੂੰ ਪਹੁੰਚਾਇਆ ਜਾਵੇ। ਇਹ chaura ਸਾਹਿਬ ਦਾ ਇੱਕ ਐਸਾ ਐਫਰਟ ਹੈ, ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ। ਮੈਂ ਥੋੜ੍ਹਾ ਜਿਹਾ ਮੈਨੂੰ ਯਾਦ ਹੈ ਧਰਮਯੁੱਧ ਵੇਲੇ ਮੈਂ ਜਦੋਂ ਧਰਮਯੁੱਧ ਚੱਲ ਰਿਹਾ ਸੀ, ਮੈਂ ਮੇਰੀ ਸ਼ਾਦੀ ਉਸ ਵੇਲੇ ਹੋਈ ਸੀ, ਥਰਟੀ ਫਸਟ ਮਈ ਨੂੰ ਮੇਰੀ ਸ਼ਾਦੀ ਹੋਈ ਸੀ ਅਤੇ ਮੇਰੇ ਮੇਰੀ ਸ਼ਾਦੀ ਹੋਈ ਸੀ ਸਰਦਾਰ ਸੁਖਜਿੰਦਰ ਸਿੰਘ ਹੋਰਾਂ ਦੀ ਬੇਟੀ ਨਾਲ। ਥਰਟੀ ਫਸਟ ਨੂੰ ਸ਼ਾਦੀ ਹੋਈ ਸੀ ਅਤੇ ਉਹਨਾਂ ਨੇ ਦੋ ਜੂਨ ਨੂੰ ਜਥਾ ਲੀਡ ਕਰਨਾ ਸੀ। ਇਹ ਧਰਮਯੁੱਧ ਮੋਰਚੇ ਦੀ ਗੱਲ ਹੈ। ਮੈਂ ਵਿਆਹ ਤੋਂ ਬਾਅਦ ਦਰਬਾਰ ਸਾਹਿਬ ਗਿਆ ਸੀ। ਮੈਂ ਇੰਸੀਡੈਂਟਲੀ ਸਾਡਾ ਜਿਹੜਾ ਆਨੰਦ ਕਾਰਜ ਵੀ ਹੋਇਆ ਸੀ ਉਹ ਸਰਾਂ ਵਿੱਚ ਹੋਇਆ ਸੀ, ਕਿਉਂਕਿ ਉਸ ਵੇਲੇ ਉਹ ਅੰਦਰ ਸੀ ਅਤੇ ਬਾਹਰ ਨਹੀਂ ਆ ਸਕਦੇ ਸੀ। ਤਾਂ ਮੈਂ ਵੀ ਉਸ ਸਮੇਂ ਨੂੰ ਥੋੜ੍ਹਾ ਜਿਹਾ ਦੇਖਿਆ, ਪਰ ਉਸ ਨਜ਼ਦੀਕ ਨਾਲ ਨਹੀਂ ਦੇਖਿਆ ਜਿਸ ਨਜ਼ਦੀਕਾਂ ਨਾਲ ਸ਼ਾਇਦ chaura ਸਾਹਿਬ ਜੀ ਨੇ ਦੇਖਿਆ, ਕਿਉਂਕਿ ਉੱਥੇ ਹਾਜ਼ਰ ਸੀ, ਉਸ ਚਸ਼ਮਦੀਦ ਗਵਾਹ ਸੀ ਇਹਨਾਂ ਦੀ ਕੋਈ ਗੱਲਾਂ ਦੇ ਜਿਹੜਾ ਇਹਨਾਂ ਨੇ ਇੱਥੇ ਰੱਖਿਆ। ਜੀ ਬੀ ਐਸ ਸਿੱਧੂ ਦੀ ਕਿਤਾਬ ਇੱਕ ਹੇਰਸੇ ਹੈ ਜਿਹਦੇ 'ਚ ਕੋਈ ਸੱਚਾਈ ਨਹੀਂ ਹੈ। ਜਿਹੜੀ chaura ਸਾਹਿਬ ਦੀ ਕਿਤਾਬ ਹੈ ਉਹ ਬਿਲਕੁਲ ਸੱਚ 'ਤੇ ਨਿਰਧਾਰਿਤ ਹੈ। ਇਹਨਾਂ ਨੇ ਉਹ ਪੱਖ ਜਿਹੜੇ ਆਪ ਦੇਖੇ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ, ਔਰ ਇਹ ਇੱਕ ਮੇਰੀ ਸਮਝਦੇ ਆ ਕਿ ਇਹ ਇੱਕ ਸ਼ੁਰੂਆਤ ਹੋਣੀ ਚਾਹੀਦੀ ਹੈ ਸਾਡੇ ਵਾਸਤੇ, ਹੋਰ ਜਿਹੜੀ ਆਪਾਂ ਇਸ ਗੱਲ ਨੂੰ ਅੱਗੇ ਲੈ ਕੇ ਚੱਲੀਏ, ਇਸ ਵਿਵਾਦ 'ਚ ਨਾ ਪਈਏ ਕਿ ਖਾਲਿਸਤਾਨ ਜੇ ਹੋਏਗਾ ਤਾਂ ਉਹਦਾ ਕੰਸੈਪਟ ਕੀ ਹੋਏਗਾ, ਖਾਲਸਾ ਰਾਜ ਹੋਏਗਾ ਜਾਂ ਕੀ ਹੋਏਗਾ। ਜੇ ਕਦੀ ਉਹ ਹੋਏਗਾ ਕੋਸ਼ਿਸ਼ ਤਾਂ ਉਦੋਂ ਦੇਖਿਆ ਜਾਏਗਾ ਕੀ ਹੋਏਗਾ। ਉਸ ਗੱਲ 'ਚ ਨਾ ਪਈਏ, ਅਸੀਂ ਆਪਣੀ ਆਪ ਆਪਣੀ ਕੌਮ ਨੂੰ ਅਜੇ ਸਾਂਭੀਏ, ਅਸੀਂ ਆਪਣੇ ਵਿਰਸੇ ਨੂੰ ਅੱਜ ਦੀ ਜਨਰੇਸ਼ਨ ਤੱਕ ਪਹੁੰਚਾਈਏ।
ਤਾਂ ਹੀ ਅਸੀਂ, ਮੈਂ ਸਮਝਦਾ ਕਿ ਪਾਰਸ਼ਲੀ ਕਾਮਯਾਬ ਹੋ ਸਕਾਂਗੇ। ਜੋ ਵੀ ਸਾਡਾ ਏਮ ਹੈ, ਜੋ ਵੀ ਇੱਕ ਸਿੱਖ ਪੰਥ ਦਾ ਏਮ ਹੈ, ਉਹ ਤਾਂ ਹੀ ਕਾਮਯਾਬ ਹੋ ਸਕਦਾ ਹੈ ਕਿ ਜੇ ਅਸੀਂ ਉਸ ਵਿਰਸੇ ਨੂੰ ਅੱਜ ਦੀ ਜਨਰੇਸ਼ਨ ਤੱਕ ਪਹੁੰਚਾਵਾਂਗੇ, ਤਾਂ ਕਿ ਉਹ ਇਸ ਨੂੰ ਅੱਗੇ ਲੈ ਕੇ ਚੱਲ ਸਕਣ। ਇਸ ਸੰਭਰ ਸੰਦਰਭ ਵਿੱਚ chaura ਸਾਹਿਬ ਦਾ ਜਿਹੜਾ ਐਫਰਟ ਹੈ, ਬਹੁਤ ਹੀ ਸ਼ਲਾਘਾਪੂਰਨ ਹੈ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਅੱਛਾ ਕੰਮ ਕੀਤਾ ਹੈ। ਔਰ ਮੈਂ ਸਮਝਦਾ ਹਾਂ ਕਿ ਇਹ ਜਿਹੜੀ ਕਿਤਾਬ ਹੈ, ਹਰ ਕੋਲ ਜਾਣੀ ਚਾਹੀਦੀ ਹੈ, ਪੜ੍ਹ ਕੇ ਇਸ ਤੋਂ ਸਬਕ ਸਿੱਖਣਾ ਚਾਹੀਦਾ ਹੈ ਤੇ ਜੇ ਕੋਈ ਆਪਾਂ ਕੰਟਰੀਬਿਊਟ ਕਰ ਸਕੀਏ ਤੇ ਉਹ ਕਰੀਏ। ਇੰਨੀ ਸ਼ਬਦਾਂ ਨਾਲ, ਇੱਕ ਸਮਾਂ ਵੀ ਬਹੁਤ ਹੋ ਗਿਆ, ਤੁਸੀਂ ਵੀ ਬਹੁਤ ਦੇਰ ਦੇ ਬੈਠੇ ਹੋ ਤੇ ਇਸ ਵੇਲੇ ਪੰਡਾਲ ਵੀ ਖਾਲੀ ਹੋ ਰਿਹਾ, ਤਾਂ ਮੈਂ ਸਮਝਦਾ ਕਿ ਮੇਰੀ ਵੀ ਥੋੜ੍ਹੀ ਜਿਹੀ ਕਮਿਟਮੈਂਟ ਸੀ ਚਾਰ ਵਜੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਖਿਮਾ ਦਾ ਜਾਚਕ ਹਾਂ। ਹੋਰ ਸ਼ਬਦ ਮੈਂ ਆਪਣੇ ਆਪਣੇ ਵਿਚਾਰ ਸ਼ਾਇਦ ਨਹੀਂ ਸਾਂਝੇ ਕਰ ਸਕਦਾ। ਇੰਨੀ ਗੱਲ ਨਾਲ ਮੈਂ ਸਮਾਪਤੀ ਚਾਹੂੰਗਾ। ਮੈਂ ਖਿਮਾ ਦਾ ਜਾਚਕ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।